ਮੰਮੀ, ਮੰਨ ਜੋ ਨਾ।
ਨਹੀਂ ਬੇਟੇ, ਨਹੀਂ ਜਾ ਸਕਦੀ ਮੈਂ।
ਕੋਈ ਗੱਲ ਨਹੀਂ, ਫੇਰ ਕੀ ਹੋਇਆ, ਚੱਲ ਜਾਓ ਨਾ, ਪਾਪਾ ਤੁਹਾਨੂੰ ਇੰਨਾ ਕਹਿੰਦੇ ਪਏ ਆ।
ਜਾਣ ਨੂੰ ਬੇਟਾ ਮੈਂ ਜਾ ਸਕਦੀ ਹਾਂ, ਪਰ ਤੁਹਾਡੇ ਪਿੱਛੇ ਫਿਕਰ ਲੱਗਿਆ ਰਹਿਣਾ ਨਾ।
ਫਿਕਰ ਕਾਹਦਾ ਮੰਮੀ?
ਕਿਉਂ, ਤੁਹਾਡੇ ਛੋਟੇ ਛੋਟੇ ਬੱਚੇ, ਘਰ-ਬਾਰ ਸਾਰਾ ਦੇਖਣਾ ਪੈਣਾ ਹੈ ਮੈਨੂੰ।
ਫੇਰ ਕੀ ਹੋਇਆ, ਚੱਲ ਜਾਓ ਤੁਸੀਂ, ਆਪਾਂ ਆਪੇ ਸਾਂਭ ਲਾਂਗੇ ਦੋਨੋਂ ਜਣੀਆਂ।
ਨਹੀਂ ਸਾਂਭ ਸਕਦੇ ਨਾ ਬੇਟਾ ਤੁਸੀਂ, ਤੁਸੀਂ ਜਾਓ।
ਕੋਈ ਗੱਲ ਨਹੀਂ।
ਮੰਮੀ, ਮੇਰੀ ਗੱਲ ਸੁਣੋ, ਆਪਾਂ ਨਹੀਂ ਜਾਣਾ, ਤੁਸੀਂ ਹੁਣ ਪਾਪਾ ਦੇ ਨਾਲ ਜਾਣਾ, ਆਪਾਂ ਦੋਵੇਂ ਨਾ ਸਾਂਭ ਲਾਂਗੇ ਆਪੇ।
ਤੁਸੀਂ ਜਾਓ।
ਤੁਸੀਂ
ਨਹੀਂ ਬੇਟੇ, ਜਾਓ ਤੁਸੀਂ, ਜਾਓ ਤੁਸੀਂ ਦੋਨੋਂ ਜਾਓ।
ਨਹੀਂ ਨਹੀਂ, ਤੁਸੀਂ ਜਾਓ ਨਾ ਪਾਪਾ ਨਾਲ, ਅਸੀਂ ਆਪੇ ਸਾਂਭ ਲਾਂਗੇ।
ਆਪਾਂ ਨਹੀਂ ਜੇ ਜਾਣਾ, ਤੁਸੀਂ ਜਾਣਾ ਪਾਪਾ ਦੇ ਨਾਲ।
ਤੁਸੀਂ ਤੇ ਪਾਪਾ ਨਹੀਂ ਜਾਣਾ ਵਾ, ਆਪਾਂ ਨਹੀਂ ਜਾਣਾ।
ਹਾਂਜੀ।
ਜੇ ਤੂੰ ਨਹੀਂ ਨਾ ਜਾਣਾ ਤੇ ਮੈਂ ਵੀ ਨਹੀਂ ਜਾਣਾ। ਇਹ ਤੇਰੀ ਜਿੱਦ ਹੈ ਨਾ ਤੇ ਮੇਰੀ ਵੀ ਜਿੱਦ ਹੈ।
ਇਹ ਕੀ ਜਿੱਦ ਹੋਈ?
ਪਾਪਾ, ਇਹ ਕੰਮ ਤੁਸੀਂ ਸਹੀ ਕੀਤਾ ਹੈ।
ਪਾਪਾ, ਆਹ ਕੰਮ ਸਹੀ ਆ।
ਤੈਨੂੰ ਇਹੀ ਪਰੇਸ਼ਾਨੀ ਹੈ ਨਾ, ਕੁੜੀਆਂ ਕੋਲ ਰਾਤ ਕੌਣ ਰਹੇਗਾ?
ਬਿਲਕੁਲ ਸਹੀ ਕਿਹਾ ਜੇ, ਇਹੀ ਪਰੇਸ਼ਾਨੀ ਹੈ ਮੈਨੂੰ ਬੱਚਿਆਂ ਦੀ।
ਤੇਰੀ ਟੈਨਸ਼ਨ ਦਾ ਹੱਲ ਮੈਂ ਕੱਢ ਲਿਆ।
ਉਹ
ਉਹ ਕਿਵੇਂ?
ਉਹ ਕਿਸ ਤਰ੍ਹਾਂ?
ਕਿਸ ਤਰ੍ਹਾਂ?
ਮੈਂ ਤਾਈ ਜੀ ਨੂੰ ਬੁਲਾ ਲਿਆ।
ਤਾਈ ਜੀ ਨੂੰ?
ਹਾਂਜੀ।
ਮੰਮੀ, ਹੁਣ ਤਾਂ ਤੁਸੀਂ ਮੰਨ ਜਾਓ, ਹੁਣ ਚੱਲ ਜਾਓ ਤੁਸੀਂ।
ਤੁਸੀਂ ਵੀ ਜਿੱਦ ਦੀਆਂ ਪੱਕੀਆਂ ਹੀ ਹੋ ਦੋਨੋਂ ਜਣੀਆਂ। ਚਲੋ ਮੈਂ ਚਲਦੀ ਹਾਂ ਫਿਰ, ਮੈਂ ਪੈਕਿੰਗ ਕਰਦੀ ਹਾਂ, ਠੀਕ ਹੈ।
ਠੀਕ।
ਮੰਨ ਹੀ ਗਏ, ਮੈਨੂੰ ਲੱਗਦਾ ਨਹੀਂ ਸੀ ਮੰਮੀ ਨੇ ਮੰਨਣਾ ਵਾ।
ਮੰਨ ਹੀ ਗਏ। ਮੈਨੂੰ ਆਪ ਨਹੀਂ ਲੱਗਦਾ ਸੀ।
ਪਰ ਸ਼ੁਕਰ ਆ ਪਾਪਾ ਦਾ ਕਿ ਮੰਮੀ, ਸਹੀ ਗੱਲ ਆ।
ਪਾਪਾ ਨਾਲ ਮਨਾਤਾ।
ਕਿਉਂ ਪਾਪਾ?
ਮੇਰਾ ਨਹੀਂ ਸ਼ੁਕਰ ਤੁਹਾਡਾ ਹੈ ਕੁੜੀਓ, ਤੁਸੀਂ ਮੰਮੀ ਨੂੰ ਮਨਾ ਲਿਆ।
ਪਾਪਾ ਵੇਖੋ, ਮਨਾਣਾ ਤੇ ਹੈਗਾ ਹੀ ਸੀਗਾ। ਮੰਮੀ ਕਿਹੜਾ ਘਰੋਂ ਬਾਹਰ ਨਿਕਲਦੇ ਆ।
ਹਾਂ, ਮਸਾਂ ਤੇ ਬਾਹਰ ਨਿਕਲਿਆ ਸੀ, ਖੁਦ ਚਾਹੁੰਦੇ ਸੀ ਕਿ ਮੰਮੀ ਬਾਹਰ ਨਿਕਲਣ।
ਸਹੀ ਗੱਲ ਆ, ਮੰਮੀ ਨਾ ਬਸ ਘਰ ਦੇ ਵਿੱਚ ਹੀ ਰੁੱਝੇ ਰਹਿੰਦੇ ਆ, ਘਰ ਦੀਆਂ ਜ਼ਿੰਮੇਵਾਰੀਆਂ, ਘਰ ਦੇ ਕੰਮ ਕਾਰ, ਬੱਚੇ ਸਾਂਭਣਾ। ਆਪਾਂ ਮੰਮੀ ਨੂੰ ਕਹਿੰਦੇ ਵੀ ਆ ਕਿ ਮੰਮੀ ਜਾ ਕੇ ਥੋੜਾ ਬਾਹਰ ਘੁੰਮ ਆਓ, ਪਾਪਾ ਨਾਲ ਚੱਲ ਜਾਓ, ਪਰ ਨਹੀਂ,
ਪਰ ਨਹੀਂ, ਉਹਨਾਂ ਨੇ ਜਾਣਾ ਹੀ ਨਹੀਂ, ਜਾਣਾ ਹੀ ਨਹੀਂ।
ਉਹਨਾਂ ਨੂੰ ਤੇ ਘਰ ਦੀ ਇੰਨੀ ਟੈਨਸ਼ਨ ਲੱਗੀ ਰਹਿੰਦੀ ਆ ਕਿ ਕੁੜੀਆਂ ਕੱਲੀਆਂ ਕਿਸ ਤਰ੍ਹਾਂ ਕਰਨਗੀਆਂ, ਘਰ ਕਿਸ ਤਰ੍ਹਾਂ ਸਾਂਭਣਗੀਆਂ। ਕੋਈ ਗੱਲ ਨਹੀਂ, ਅੱਜ ਜਾਣਗੇ ਨਾ, ਥੋੜਾ ਫਰੈਸ਼ ਹੋ ਜਾਣਗੇ, ਨਾਲੇ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਆਪਾਂ ਘਰ ਸਾਂਭ ਸਕਦੇ ਹਨਾ ਪਾਪਾ?
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਠੀਕ ਕੀਤਾ ਤੁਸੀਂ, ਬਹੁਤ ਸਿਆਣੀਆਂ ਕੁੜੀਆਂ ਜੇ। ਅੱਛਾ, ਹੁਣ ਮੈਂ ਚੱਲਿਆ, ਤੁਸੀਂ ਮਗਰੋਂ ਘਰ ਦਾ ਨਾ ਖਿਆਲ ਰੱਖਣਾ ਪੂਰੀ ਤਰ੍ਹਾਂ।
ਤੁਸੀਂ ਪਾਪਾ ਟੈਨਸ਼ਨ ਨਾ ਲਓ, ਘਰ ਦਾ ਧਿਆਨ ਅਸੀਂ ਆਪੇ ਰੱਖ ਲਾਂਗੇ, ਤੁਸੀਂ ਘੁੰਮੋ, ਇੰਜੋਏ ਕਰੋ।
ਹਾਂ।
ਹੋਰ ਕੀ ਆ, ਜਾਓ ਤੁਸੀਂ ਵੀ ਪੈਕਿੰਗ ਕਰੋ ਆਪਣੀ।
ਠੀਕ ਹੈ, ਅੱਛਾ ਜੀ, ਠੀਕ ਹੈ ਜੀ, ਮੈਂ ਵੀ ਜਾਵਾਂ।
ਹਾਂਜੀ।
ਪਾਇਲ, ਸ਼ੁਕਰ ਆ ਕਿਤੇ ਮੰਮੀ ਪਾਪਾ ਵੀ ਰੈਡੀ ਹੋਏ ਜਾਣ ਨੂੰ, ਨਹੀਂ ਤੇ ਨਾ ਇਹਨਾਂ ਵਿਚਾਰਿਆਂ ਨੂੰ ਘਰ ਦੀ ਟੈਨਸ਼ਨ ਲੱਗੀ ਰਹਿੰਦੀ ਸੀਗੀ ਕਿ ਬੱਚੇ ਕਿਸ ਤਰ੍ਹਾਂ ਸਾਂਭਣਗੇ, ਘਰ ਨੂੰ ਕਿਸ ਤਰ੍ਹਾਂ ਸਾਂਭਣਗੇ। ਇਹ ਸਾਡੇ ਖਿਆਲ ਦੇ ਵਿੱਚ ਨਾ ਆਪਣੀ ਲਾਈਫ ਜੀਣਾ ਭੁੱਲ ਗਏ ਸੀਗੇ।
ਸਹੀ ਕਿਹਾ ਦੀਦੀ ਤੁਸੀਂ, ਹਮੇਸ਼ਾ ਆਪਾਂ ਘੁੰਮਣ ਫਿਰਨ ਜਾਂਦੇ ਹਾਂ, ਸਾਨੂੰ ਕਦੀ ਨਹੀਂ ਇਹਨਾਂ ਨੇ ਕਿਹਾ ਕਿ ਨਹੀਂ ਜਾਣਾ। ਕਿੰਨੇ ਵਧੀਆ ਸਾਨੂੰ ਸੱਸ ਸਹੁਰੇ ਮਿਲੇ ਆ, ਮਤਲਬ ਕਿ ਮਾਂ ਪਿਓ ਹੀ ਆ ਇੱਕ ਹਿਸਾਬ ਦੇ।
ਸਹੀ ਗੱਲ ਆ।
ਆਪਾਂ ਸਗੋਂ ਸਾਨੂੰ ਕਹਿਣਗੇ, ਜਾਓ ਤੁਸੀਂ ਘੁੰਮ ਆਓ, ਤੁਹਾਡੀ ਤੇ ਉਮਰ ਆ ਘੁੰਮਣ ਦੀ। ਪਰ ਇਸ ਉਮਰ ਦੇ ਵਿੱਚ ਆ ਕੇ ਵੀ ਤੇ ਬੰਦੇ ਦੀਆਂ ਹੁੰਦੀਆਂ ਨਾ ਆਸਾਂ ਕਿ ਆਪਾਂ ਵੀ ਘੁੰਮਣ ਚੱਲੀਏ ਕਿਤੇ, ਆਪਾਂ ਵੀ ਘੁੰਮਣ ਚੱਲੀਏ। ਪਰ ਸ਼ੁਕਰ ਆ ਰੱਬ ਦਾ ਕਿਤੇ ਮੰਮੀ ਮੰਨੇ ਆ, ਨਹੀਂ ਤੇ ਮੰਮੀ ਨੂੰ ਮਨਾਣਾ।
ਕਿ ਅੱਜ ਮੰਮੀ ਵੀ ਮੰਨੇ ਅੱਜ। ਬਹੁਤ ਔਖਾ ਏ।
ਚੱਲ ਚੱਲੀਏ।
ਚੱਲ ਚੱਲ ਚੱਲ।
ਨੀ ਕੁੜੀਓ, ਨੀ ਕਿੱਥੇ ਗਈਆਂ ਜੇ?
ਦੀਦੀ, ਲੱਗਦਾ ਤਾਈ ਜੀ ਆ ਗਏ ਨੇ।
ਸਹੀ ਹੈ ਪਾਇਲ, ਚੱਲ ਆ ਚੱਲੀਏ। ਤਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ।
ਹੋ ਰਾਜੀ ਰਵੋ, ਠੀਕ ਠਾਕ ਜੇ?
ਸਾਡਾ ਤੇ ਵਧੀਆ। ਹਾਂਜੀ, ਆਪਾਂ ਤੇ ਵਧੀਆ। ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ?
ਹਾਂ, ਮੈਂ ਵੀ ਠੀਕ ਹਾਂ।
ਬਹਿ ਜਾਓ,
ਠੀਕ ਹੈ, ਆ ਜਾਓ,
ਹਾਂ।
ਲਿਆਓ ਬੈਗ ਫੜਾ ਦਿਓ।
ਬਹਿ ਜਾਓ, ਬਹਿ ਜਾਓ।
ਆ ਜਾ, ਬਹਿ ਜਾ ਪਾਇਲ।
ਮੈਂ ਨਾ ਪਾਣੀ ਲੈ ਕੇ ਆਈ।
ਨਹੀਂ ਨਹੀਂ ਪਾਇਲ, ਮੇਰੀ ਗੱਲ ਸੁਣ, ਮੁੰਡਾ ਰੋਣ ਡਿਆ ਵਾ, ਤੂੰ ਪਹਿਲਾਂ ਉਹਦੇ ਵੱਲ ਵੇਖ, ਪਾਣੀ ਮੈਂ ਦੇ ਦਿੰਨੀ ਤਾਈ ਜੀ ਨੂੰ।
ਉਹਨੂੰ ਵੇਖਾਂ, ਠੀਕ ਹੈ।
ਹਾਂ ਜਾ। ਹੈਲੋ ਤਾਈ ਜੀ, ਪਾਣੀ। ਹੋਰ ਸੁਣਾਓ, ਕੀ ਹਾਲ ਆ? ਬਾਕੀ ਸਾਰੇ ਠੀਕ ਆ ਘਰ?
ਹੂੰ, ਸਾਰੇ ਠੀਕ ਠਾਕ ਨੇ।
ਵੇਖ ਲਓ, ਤੁਸੀਂ ਕਿੰਨੇ ਸਾਲਾਂ ਬਾਅਦ ਘਰ ਆਏ ਜੇ, ਉਹ ਵੀ ਪਾਪਾ ਨੇ ਕਿਹਾ ਤਾਂ ਕਰਕੇ ਤੁਸੀਂ ਆਏ, ਨਹੀਂ ਤੇ ਤੁਹਾਡਾ ਟਾਈਮ ਹੀ ਨਹੀਂ ਲੱਗਦਾ ਆਉਣ ਦਾ।
ਉਹ ਤੈਨੂੰ ਪਤਾ ਹੀ ਹੈ ਫਿਰ ਹੁਣ ਕਿੱਥੇ ਨਿਕਲਿਆ ਜਾਂਦਾ ਸੀ ਘਰਾਂ ਦੇ ਵਿੱਚੋਂ। ਆ ਜਿਉਂ ਜਿਉਂ ਕਬੀਲਦਾਰੀ ਵੱਧਦੀ ਜਾਵੇ ਤੇ ਕਿੱਥੇ ਆਇਆ ਜਾਂਦਾ ਸੀ।
ਫੇਰ ਵੀ ਤੁਸੀਂ ਇਹ ਵੀ ਤੇ ਵੇਖੋ, ਇੱਕ ਘਰ ਤੁਹਾਡਾ ਵੀ ਹੈਗਾ ਵਾ, ਕਦੀ ਕਦੀ ਫੇਰਾ ਤੇ ਪਾ ਜਾਇਆ ਕਰੋ ਇੱਥੇ ਆ ਕੇ।
ਹਾਂ, ਅਤੇ ਬਸ ਹੁਣ ਮੈਂ ਆ ਗਈ ਹਾਂ ਨਾ, ਹੁਣ ਮੈਂ ਇੱਥੇ ਰਹਿਣਾ ਹੈ। ਦੋ ਚਾਰ ਦਿਨ ਰਹਿਣ ਵਾਸਤੇ ਆਈ ਮੈਂ।
ਲੈ, ਇਹ ਵੀ ਤੁਹਾਡਾ ਆਪਣਾ ਹੀ ਘਰ ਆ।
ਹਾਂ
ਤੁਸੀਂ 2-4 ਦਿਨ ਕੀ, ਜਿੰਨੇ ਦਿਨ ਕਹੋਗੇ ਓਨੇ ਦਿਨ ਰਵੋ। ਤੁਸੀਂ ਵੇਖੋ ਘਰ ਦੇ ਵੱਡੇ ਜੇ ਹੁਣ।
ਹਾਂ ਹਾਂ, ਜ਼ਰੂਰ ਕੇ।
ਹੋਰ ਤੁਸੀਂ ਦੱਸੋ, ਤੁਸੀਂ ਖਾਣਾ ਪੀਣਾ ਕੀ ਆ?
ਉਹ ਖਾਣ ਪੀਣ ਨੂੰ ਕੋਈ ਨਹੀਂ, ਖਾ ਪੀ ਲੈਂਦੇ ਆ।
ਮੈਂ
ਖਾਣ ਪੀਣ ਦੀ ਕਿਹੜੀ ਗੱਲ, ਮੈਂ ਇੱਥੇ ਰਹਿਣਾ ਤੇ ਖਾਣਾ ਹੀ ਹੈ।
ਰਹਿਣਾ ਤੇ ਤੁਸੀਂ ਇੱਥੇ ਆ, ਪਰ ਤੁਸੀਂ ਇੰਨੇ ਸਾਲਾਂ ਬਾਅਦ ਆਏ ਜੇ, ਤੁਹਾਡੀ ਕੋਈ ਫੇਵਰੇਟ ਡਿਸ਼ ਦੱਸੋ।
ਉਹ ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਆ। ਨਹੀਂ, ਤੁਸੀਂ ਘੜੀ ਘੜੀ ਪਿੱਛੇ ਮੈਨੂੰ ਕਹੀ ਜਾਂਦੇ ਆ ਜੇ ਆਂਦੀ ਨਹੀਂ, ਆਂਦੀ ਨਹੀਂ ਹੈ। ਅੱਜ ਹੁਣ ਤੁਹਾਡੀ ਜਾਨ ਕੜਿੱਕੀ 'ਚ ਫਸੀ ਹੋਈ ਹੈ ਨਾ, ਤੇ ਤਾਂ ਤੁਸੀਂ ਮੈਨੂੰ ਬੁਲਾਇਆ, ਉਂਝ ਕਿਤੇ ਤੁਸੀਂ ਮੈਨੂੰ ਯਾਦ ਕਰਦੀਆਂ ਜੇ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈ ਤਾਈ ਜੀ, ਆਪਾਂ ਤੇ ਤੁਹਾਨੂੰ ਯਾਦ ਕਰਦੇ ਹੀ ਆ। ਹਾਂ, ਇੱਕ ਮਿੰਟ। ਪਾਇਲ, ਉਹਦੇ ਨਾ ਮੁੰਡੇ ਦੇ ਨਾ ਦੁੱਧ ਦਾ ਟਾਈਮ ਹੋ ਗਿਆ ਵਾ, ਮੈਂ ਬਣਾ ਕੇ ਲਿਆਨੀ ਆ। ਲੈ ਉਹ ਵੇਖੋ, ਕਾਸ਼ਵੀ ਵੀ ਆ ਗਈ। ਇੱਧਰ ਆ ਮੇਰਾ ਪੁੱਤ, ਸਤਿ ਸ੍ਰੀ ਅਕਾਲ ਕਰੋ ਦਾਦੀ ਜੀ ਨੂੰ।
ਹਾਂ, ਸਤਿ ਸ਼੍ਰੀ ਅਕਾਲ, ਠੀਕ ਹੈ?
ਵੇਖ ਲਓ ਕਿੱਡੀ ਵੱਡੀ ਹੋ ਗਈ ਆ, ਫੇਰ ਤੁਸੀਂ ਆਏ ਜੇ ਘਰੇ।
ਹਾਂ ਹਾਂ।
ਚਲੋ ਮੈਂ ਨਾ ਆਨੀ ਆ ਜਰਾ। ਚੱਲ ਕਾਸ਼ਵੀ।
ਕਿੱਥੇ ਚੱਲੀ? ਇਹ ਦੁੱਧ ਬਣਾ ਚੱਲੀ ਦਾ। ਮੈਂ ਕਹਿਣ ਤੇ ਡਈ ਆ, ਮੈਂ ਬਣਾ ਦੇਵਾਂਗੀ। ਹਾਂਜੀ, ਮੇਰੀ ਗੱਲ ਸੁਣ, ਤੂੰ ਇਸ ਤਰ੍ਹਾਂ ਕਰ, ਇਹਨੂੰ ਨਾ ਮੈਨੂੰ ਫੜਾ ਦੇ, ਮੈਂ ਕੋਈ ਗੱਲ ਨਹੀਂ ਇਹਦਾ ਦੁੱਧ ਕਰ ਦਿੰਦੀ ਆ, ਤੂੰ ਨਾ ਥੋੜੀ ਦੇਰ ਤਾਈ ਜੀ ਕੋਲ ਬਹਿ ਜਾ। ਚੱਲ ਆ ਜਾ ਬੇਟਾ।
ਜਾ ਜਾਓ, ਇੱਥੇ ਵੇਖ ਲਾ ਆ ਆ। ਹੋਰ ਤਾਈ ਜੀ, ਘਰ ਪਰਿਵਾਰ ਵਧੀਆ ਸਭ?
ਹਾਂ, ਸਭ ਠੀਕ ਠਾਕ ਹੈਗੇ। ਤੂੰ ਸੁਣਾ, ਤੇਰੀ ਜਠਾਣੀ ਸਹੀ ਹੈ ਤੇਰੇ ਨਾਲ?
ਜਠਾਣੀ ਨਹੀਂ, ਉਹ ਤੇ ਭੈਣ ਆ ਮੇਰੀ ਵੱਡੀ। ਜਠਾਣੀ ਤੇ ਮੈਂ ਕਦੀ ਉਹਨੂੰ ਸਮਝਿਆ ਹੀ ਨਹੀਂ।
ਅੱਛਾ।
ਹਾਂਜੀ, ਸਾਡਾ ਤੇ ਪਿਆਰ ਹੀ ਬਹੁਤ ਹੈ ਉਹਨਾਂ।
ਚੱਲ ਚੰਗਾ ਸਗੋਂ ਤੁਹਾਡਾ ਪਿਆਰ ਹੈਗਾ ਤੇ ਇਸੇ ਤਰ੍ਹਾਂ ਹੀ ਬਣਾਈ ਰੱਖਣਾ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਦੋਵੇਂ ਜਾਣੀਆਂ ਇਸੇ ਤਰ੍ਹਾਂ ਹੀ ਪਿਆਰ ਨਾਲ ਰਿਹਾ ਕਰੋ।
ਹਾਂਜੀ, ਆਪਾਂ ਤੇ ਮੈਨੂੰ ਤੇ ਲੱਗਦਾ ਨਹੀਂ ਮੈਂ ਸਹੁਰੇ ਆ ਕਿ ਪੇਕੇ ਆ।
ਅੱਛਾ।
ਪੂਰਾ ਵੱਡੀ ਭੈਣ ਵਾਂਗਣ ਪੂਰੀ ਸਪੋਰਟ, ਸਾਰਾ ਕੁਝ ਹੈਲਪ ਕਰਦੇ ਹਰ ਇੱਕ ਚੀਜ਼ 'ਚ।
ਅੱਛਾ, ਇਹਦਾ ਮਤਲਬ ਕਿ ਪੇਕੇ ਤੂੰ ਨਹੀਂ ਜਾਂਦੀ? ਹਾਂ।
ਨਹੀਂ, ਇੰਨਾ ਨਹੀਂ ਜਾਂਦੀ, ਜਾਈਦਾ ਪਰ ਇੱਥੇ ਜ਼ਿਆਦਾ ਮਤਲਬ ਕਿ।
ਅੱਛਾ, ਇੱਥੇ ਜ਼ਿਆਦਾ ਮਨ ਲੱਗ ਗਿਆ ਹੈ।
ਹਾਂਜੀ।
ਹਾਂ, ਚਲੋ ਚੰਗਾ ਸਗੋਂ ਮਨ ਲੱਗ ਗਿਆ।
ਦੇਖੋ ਤਾਈ ਜੀ, ਹੁਣ ਮੇਰਾ ਬੱਚਾ ਹੈ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿੱਦਾਂ ਵੱਡਾ ਹੋ ਗਿਆ। ਸਾਰਾ ਦਿਨ ਦੀਦੀ ਕੋਲ ਰਹਿੰਦਾ ਹੈ, ਕੋਈ ਟੈਨਸ਼ਨ ਨਹੀਂ। ਮੈਂ ਬਾਜ਼ਾਰ ਵੀ ਘੁੰਮ ਆਉਂਦੀ ਆ, ਪੇਕੇ ਵੀ ਕਦੀ ਕਦੀ ਇਕੱਲੀ ਹੋ ਆਉਂਦੀ ਆ। ਦੀਦੀ ਹਮੇਸ਼ਾ ਹੀ ਸਾਂਭਦੇ ਆ ਉਹਨੂੰ। ਉਹ ਲੱਗਦਾ ਹੀ ਨਹੀਂ ਏਦਾਂ ਕਿ ਮਤਲਬ ਵੱਡੀ ਮੰਮਾ ਕੋ ਆ ਜਾਂ ਮੇਰੇ ਕੋ ਆ।
ਤੇ ਪੇਕੇ ਜਾਂਦੀ ਹੈ, ਤੇਰੀ ਮੰਮੀ ਤੈਨੂੰ ਕੁਛ ਨਹੀਂ ਕਹਿੰਦੇ ਤੇ ਮੁੰਡਾ ਵੀ ਨਾਲ ਲੈ ਕੇ ਆਈ?
ਨਹੀਂ, ਉਹ ਤਾਂ ਸਗੋਂ ਖੁਸ਼ ਹੁੰਦੇ ਆ।
ਅੱਛਾ।
ਹਾਂਜੀ।
ਹੈ, ਉਹ ਕਹਿੰਦੇ ਨਹੀਂ ਵੀ ਤੂੰ ਘਰ ਛੱਡ ਕੇ ਆ ਗਈ ਹੈ ਮੁੰਡੇ ਨੂੰ?
ਨਾ, ਉਹਨਾਂ ਨੂੰ ਪਤਾ ਹੈ ਕਿ ਦੀਦੀ ਦੇ ਕੋਲ ਹੈ।
ਅੱਛਾ, ਇਹਦਾ ਮਤਲਬ ਦੀਦੀ ਸਾਂਭ ਲੈਂਦੀ ਮਗਰ।
ਹਾਂਜੀ ਹਾਂਜੀ ਹਾਂਜੀ।
ਹਾਂ।
ਚਲੋ ਮੈਂ ਵੇਖਾਂ ਕਿ ਸੁੱਤਾ ਕਿ ਨਹੀਂ ਦੀਦੀ ਦੇ ਕੋਲ।
ਚਲ। ਚਲ ਠੀਕ ਹੈ, ਠੀਕ। ਵੇਖ ਕਿੰਨਾ ਇਹਨਾਂ ਦਾ ਆਪਸ ਵਿੱਚ ਪਿਆਰ ਈ। ਇਹ ਤੇ ਇੰਝ ਏ ਘਿਓ ਖਿਚੜੀ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਮੈਂ ਵੇਖ ਵੇਖ ਕੇ ਹੈਰਾਨ ਹੁੰਨੀ ਆ। ਮੈਂ ਕਹਿੰਦੀ ਆ, ਹਾਏ ਇੰਨਾ ਪਿਆਰ, ਇੰਨਾ ਪਿਆਰ। ਚੱਲ ਕੋਈ ਗੱਲ ਨਹੀਂ ਹੈਗੀ, ਮੈਂ ਵੀ ਤਾਂ ਇੱਥੇ ਰਹਿਣ ਵਾਸਤੇ ਹੀ ਆਈ ਆ 4 ਦਿਨ। ਵੇਖ ਸਹੀ, ਮੈਂ ਵੇਖ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਆਪਸ ਵਿੱਚ ਫੁੱਟ ਪਵਾ ਕੇ ਜਾਂਦੀ। ਮੇਰਾ ਨਾਮ ਹੀ ਸੁਰਜੀਤ ਕੌਰ ਹੈ।
ਤਾਈ ਜੀ, ਇੱਥੇ ਬੈਠੇ ਜੇ? ਆ ਜਾਓ ਅੰਦਰ, ਥੋੜਾ ਰੈਸਟ ਕਰ ਲਓ।
ਨਹੀਂ ਧੀਏ, ਮੈਂ ਨਹੀਂ ਕੋਈ ਸੌਣਾ, ਮੈਨੂੰ ਨਹੀਂ ਨੀਂਦਰ ਆਉਂਦੀ। ਮੈਂ ਨਾ ਰਾਤ ਬਹੁਤ ਘੱਟ ਸੌਂਦੀ ਹਾਂ ਦੁਪਹਿਰ ਵੇਲੇ ਨਾਲ।
ਅੱਛਾ।
ਹਾਂ।
ਚਲੋ।
ਤੇ ਉਹ ਸੁਣਾ, ਦਰਾਣੀ ਕਿੱਥੇ ਈ?
ਉਹ ਅੰਦਰ ਲੇਟੀ ਹੋਈ ਆ, ਉਹ ਸੁੱਤਾ ਨਾ ਮੁੰਡਾ, ਤੇ ਮੈਂ ਕਿਹਾ ਚੱਲ ਤੂੰ ਵੀ ਥੋੜੀ ਦੇਰ ਲੇਟ ਜਾ।
ਹਾਂ। ਆਹੋ, ਉਹ ਤੇ ਆਪੇ ਭੱਜ ਤੇ ਉਹ ਅੱਗੇ ਭਾਲਦੀ ਹੈ ਅੱਗੇ। ਉਹ ਬਸ ਮੁੰਡਾ ਤੈਨੂੰ ਫੜਾ ਦਿੰਦੀ ਹੈ ਕੰਮ ਕਰਨ ਦੀ ਮਾਰੀ, ਤੇ ਤੂੰ ਫੜ ਮੁੰਡਾ ਤੇ ਚੱਲ ਮੈਂ ਕੰਮ ਕਰ ਲੈਨੀ ਆ। ਉਹ ਤੈਨੂੰ ਜਾਣ ਕੇ ਫੜਾ ਜਾ ਕੀ ਮੁੰਡਾ।
ਸਮਝਿਆ ਕਰ ਤੂੰ, ਤੂੰ ਤੇ ਸਮਝਦੀ ਨਹੀਂ, ਤੈਨੂੰ ਤੇ ਅਕਲ ਪਤਾ ਨਹੀਂ ਕਿਸ ਦਿਨ ਆਣੀ ਹੈ।
ਨਹੀਂ ਨਹੀਂ, ਇਤਨਾ ਦੀ ਨਹੀਂ ਗੱਲ ਹੈਗੀ ਤਾਈ ਜੀ, ਤੁਹਾਨੂੰ ਕੋਈ ਗਲਤ ਫਹਿਮੀ ਹੋਈ ਹੈ।
ਅੰਨੀ, ਮੈਨੂੰ ਕੋਈ ਗਲਤ ਫਹਿਮੀ ਕੋਈ ਨਹੀਂ ਹੋਈ ਹੈ, ਮੈਨੂੰ ਸਭ ਕੁਝ ਪਤਾ ਹੈ। ਨਹੀਂ ਸ਼ਦੈਣੇ, ਉਹ ਮੈਨੂੰ ਆਪੇ ਹੀ ਕਹਿ ਕੇ ਗਈ ਉਹ, ਕਹਿੰਦੀ ਏ ਵਾਹ ਵਾਹ ਮੈਨੂੰ ਇੱਕ ਨੌਕਰਾਣੀ ਲੱਭੀ ਹੋਈ ਉਹ ਹੈ। ਤੇ ਵੇਖ ਤੂੰ ਸ਼ਦੈਣ ਤੇ ਤੈਨੂੰ ਕੁਛ ਨਹੀਂ ਪਤਾ ਲੱਗਦਾ, ਉਹਦੀ ਟੋਰ ਵੇਖ, ਆਪਣੀ ਵੇਖ। ਆ ਵੇਖ ਤੂੰ ਕੀ ਬਣੀ ਹੋਈ ਆ ਤੇ ਉਹਦੀ ਟੋਰ ਵੇਖ, ਕਿਤੇ ਸਮਾਈ ਨਹੀਂ ਜਾਂਦੀ ਕਿਤੇ ਉਹਦੀ ਟੋਰ।
ਕੀ ਕਹੀ ਜਾਂਦੇ ਜੇ ਤਾਈ ਜੀ ਤੁਸੀਂ?
ਹੈਂ, ਮੈਂ ਜੋ ਗੱਲਾਂ ਕਹਿਣ ਡਈ ਸਹੀ ਕਹਿਣ ਡਈ ਆ।
ਕੀ ਕਹਿੰਦੇ ਜੇ ਤਾਈ ਜੀ? ਮੇਰੀ ਗੱਲ ਸੁਣੋ, ਜਿਹੜੀ ਦੁਕਾਨ ਤੋਂ ਸੂਟ ਉਹ ਲੈਂਦੀ ਆ, ਉਹੀ ਦੁਕਾਨ ਤੋਂ ਮੈਂ ਲੈਂਦੀ ਆ। ਦੋਵਾਂ ਦੇ ਰੇਟ ਸੇਮ ਆ, ਇੱਕੋ ਜਿਹੇ ਕੱਪੜੇ ਪਾਈਦੇ ਆ, ਇੱਕੋ ਜਿਹਾ ਲਾਈ ਪਾਈਦਾ ਵਾ, ਤੇ ਇਹ 'ਚ ਡਿਫਰੈਂਸ ਕੀ ਗੱਲ ਦਾ ਵਾ?
ਹਾਏ ਹਾਏ ਹਾਏ, ਤੈਨੂੰ ਅਜੇ ਵੀ ਨੀ ਤੈਨੂੰ ਪਤਾ ਲੱਗਦਾ ਪਿਆ? ਉਹ ਵੇਖ ਲੈ, ਬੱਚੇ ਤੇਰੇ ਕੋਲ ਸੁੱਟ ਕੇ ਚਲੀ ਜਾਂਦੀ ਹੈ ਤੇ ਆਪ ਪੇਕੇ ਚਲ ਜਾਂਦੀ, ਸਾਰੀ ਸਾਰੀ ਦਿਹਾੜੀ ਉੱਥੇ ਪੇਕੇ ਲਾ ਆਉਂਦੀ ਹੈ ਤੇ ਤੈਨੂੰ ਹਜੇ ਵੀ ਨਹੀਂ ਕੁਛ ਵੀ ਪਤਾ ਲੱਗਦਾ। ਮੈਂ ਤੈਨੂੰ ਇੱਕ ਗੱਲ ਦੱਸਣ ਲੱਗੀ ਮੈਂ ਦੱਸਾਂ, ਪਰ ਗੱਲ ਨਾ ਕਰੀ।
ਕਿਹੜੀ ਗੱਲ ਤਾਈ ਜੀ, ਦੱਸੋ।
ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਤੂੰ ਹੈਗੀ ਹੈ ਵੱਡੀ ਤੇ ਉਹ ਹੈਗੀ ਹੈ ਛੋਟੀ, ਤੇ ਤੂੰ ਭੋਲੀ ਬਣੀ ਰਹਿੰਦੀ ਹੈ। ਉਹ ਤੈਨੂੰ ਜੋ ਕੰਮ ਕਹਿੰਦੀ ਹੈ ਤੂੰ ਬਸ ਕਰੀ ਜਾਂਦੀ ਹੈ, ਕਰੀ ਜਾਂਦੀ ਹੈ। ਆਪਣੇ ਦਿਮਾਗ ਕੋਲ ਥੋੜ੍ਹਾ ਜਿਹਾ ਕੰਮ ਲਿਆ ਕਰ, ਤੇਰਾ ਦਿਮਾਗ ਨਹੀਂ ਕੰਮ ਕਰਦਾ ਆਪਣਾ?
ਫਿਰ ਤਾਈ ਜੀ ਮੈਨੂੰ ਕੀ ਕਰਨਾ ਪੈਣਾ?
ਨਹੀਂ, ਤੈਨੂੰ ਜਿਹੜਾ ਵੀ ਉਹ ਕੰਮ ਕਰਦੀ ਕਹਿੰਦੀ ਹੈ ਨਾ, ਤੂੰ ਬਿਲਕੁਲ ਨਾ ਕਰ ਦਿਆ ਕਰ, ਤੇ ਮੇਰੇ ਕੋਲ ਨਹੀਂ ਹੁੰਦਾ। ਪਾਇਲ, ਪਾਇਲ, ਜਰਾ ਬਾਹਰ ਆ, ਮੈਨੂੰ ਤੇਰੇ ਨਾਲ ਕੰਮ ਹੈਗਾ ਈ। ਆ ਮੁੰਡਾ ਸੁੱਤਾ ਨਾ, ਆ ਜਾ।
ਤਾਈ ਜੀ, ਕੋਈ ਕੰਮ ਹੈ?
ਆਹੋ, ਕੰਮ ਹੈ ਧੀਏ, ਚੱਲ ਆ ਉੱਥੇ ਬੈਠ ਸਹੀ ਮੇਰੇ ਕੋਲ।
ਠੀਕ ਹੈ।
ਹਾਂ ਧੀਏ, ਬਹਿ ਜਾ।
ਧੀਏ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਆ।
ਕਿਹੜੀ ਤਾਈ ਜੀ?
ਪਹਿਲਾਂ ਤੂੰ ਸਹੁੰ ਖਾ ਆ ਦੀਪਕ ਦੀ।
ਕੌਣ ਦੀਪਕ?
ਦੀਪਕ, ਆ ਜਿਹੜੀ ਲਾਈਟ ਹੈ, ਇਹਨੂੰ ਕਹਿੰਦੇ ਦੀਪਕ।
ਅੱਛਾ।
ਹਾਂ। ਨਹੀਂ, ਆ ਤੇਰੀ ਜਿਹੜੀ ਜਠਾਣੀ ਹੈਗੀ ਹੈ ਨਾ, ਇਹ ਬੜੀ ਚਲਾਕ ਹੀ। ਮੈਂ ਦੱਸਾਂ, ਤੂੰ ਉਹਦੀਆਂ ਗੱਲਾਂ ਥੱਲੇ ਨਾ ਆਇਆ ਕਰ।
ਨਹੀਂ ਨਹੀਂ, ਉਹ ਤੇ ਏਦਾਂ ਦੇ ਬਿਲਕੁਲ ਨਹੀਂ ਹੈਗੇ।
ਉਹ ਤੂੰ ਕਹਿੰਦੀ ਹੈ ਨਾ ਨਹੀਂ ਹੈਗੇ, ਹੈਗੀ ਅੰਦਰੋਂ ਬੜੀ ਚਲਾਕ ਹੀ। ਤੂੰ ਐ ਨਾ ਕਿਤੇ ਕਹਿ ਕਿਤੇ ਤੂੰ ਭੋਲੀ ਬਣ ਬਣ ਕੇ ਬਹਿਨੀ ਹੈ। ਮੈਂ ਦੱਸਾਂ, ਉਹ ਤੇ ਪੂਰੀ ਅੱਗ ਲਾਣੀ ਹੈਗੀ ਆ।
ਨਹੀਂ ਨਹੀਂ, ਏਦਾਂ ਦਾ ਤੇ ਕੁਛ ਨਹੀਂ, ਉਹ ਤੇ ਮੈਨੂੰ ਛੋਟੀ ਭੈਣ ਸਮਝਦੇ ਆ।
ਉਹ ਜਾ, ਤੈਨੂੰ ਛੋਟੀ, ਮੈਂ ਦਿਲੋਂ ਕੋਈ ਨਹੀਂ ਸਮਝਦੀ ਤੈਨੂੰ ਕੋਈ ਛੋਟੀ ਛੋਟੀ ਭੈਣ। ਉਹਦੇ ਦਿਲ 'ਚ ਪਤਾ ਤੇਰੇ ਲਈ ਕਿੱਡੀ ਨਫ਼ਰਤ ਹੈਗੀ ਹੈ।
ਨਫ਼ਰਤ? ਨਫ਼ਰਤ ਤਾਈ ਜੀ?
ਆਹੋ। ਨਹੀਂ, ਤੈਨੂੰ ਅਜੇ ਵੀ ਨਹੀਂ ਤੈਨੂੰ ਪਤਾ ਲੱਗਦਾ ਹੈ? ਸਮਝਿਆ ਕਰ, ਆਪਣੇ ਦਿਮਾਗ ਕੋਲੋਂ ਕੰਮ ਲਿਆ ਕਰ। ਆ ਤੇਰੇ ਬੱਚੇ ਵੇਖ ਲੈ, ਫੜ ਛੱਡੀ ਓ ਹੈ, ਤੇ ਤੁਸੀਂ ਦੋਵੇਂ ਮੀਆਂ ਬੀਬੀ ਵੇਖਾਂ ਐਸ਼ ਕਰਦੇ ਰਹਿੰਦੇ ਜੀ ਦੋਵੇਂ ਜਣੇ। ਤੈਨੂੰ ਕੁਝ ਨਹੀਂ ਸਮਝ ਆਉਂਦੀ ਕਿ ਆਪਣਾ ਬੱਚਾ ਆਪ ਸਾਂਭੀਦਾ ਹੁੰਦਾ ਵੈ।
ਠੀਕ।
ਹਾਂ, ਅਸੇ ਬਾਹਰ ਤੂੰ ਮੁੰਡਾ ਨਹੀਂ ਉਹਨੂੰ ਫੜਾਣਾ ਹੈ, ਤੇ ਜਿਹੜਾ ਕੰਮ ਕਾਰ ਹੈ, ਮੈਂ ਕਿਹਾ, ਤੂੰ ਵੀ ਮੁੰਡਾ ਫੜ ਕੇ ਤੇ ਬਹਿ ਜਾ ਕਰ, ਤੇ ਉਹਨੂੰ ਕਿਹਾ ਕਰ ਆਪੇ ਕੰਮ ਕਰ। ਮੈਂ ਦੱਸਾਂ, ਕਰੇ ਕਰੇ ਨਾ ਕਰੇ, ਤੈਨੂੰ ਕੋਈ ਸਾਨ ਥੋੜੀ ਹੈਗਾ ਵਾ, ਕਰ ਲਿਆ ਕਰ ਉਹਨੂੰ ਆਪੇ ਕੰਮ।
ਠੀਕ।
ਨਹੀਂ, ਉਹ ਆਂਡਾ ਹੀ ਉਹ ਤੈਨੂੰ ਜਿਹੜਾ ਵੀ ਕੰਮ ਉਹ ਕਵੇ ਨਾ, ਤੂੰ ਕਿਹਾ ਕਰ ਮੇਰੇ ਕੋਲ ਨਹੀਂ ਹੁੰਦਾ, ਆਪੇ ਕਰ ਲਿਆ ਕਰ। ਮੈਂ ਦੱਸਾਂ, ਨਾਲੇ ਉਹਨੂੰ ਆਪਣਾ ਕੰਮ ਆਪੇ ਕਰਨ ਦਿਆ ਕਰ। ਤੂੰ ਕਿਹਨੂੰ ਕਰਦੀ ਰਹਿੰਦੀ ਹੈ ਸਾਰਾ ਦਿਨ, ਸਿਰ ਸੜਾਉਂਦੀ ਰਹਿੰਦੀ ਹੈ ਸਾਰਾ ਦਿਨ ਹੀ। ਉਹਨੂੰ ਕਰਨ ਦਿਆ ਕਰ ਆਪੇ।
ਪਾਇਲ, ਮੇਰੀ ਗੱਲ ਸੁਣ।
ਹਾਂਜੀ।
ਮੇਰੇ ਲਈ ਨਾ ਇੱਕ ਕੱਪ ਚਾਹ ਬਣਾ ਕੇ ਲਿਆ।
ਕਿਉਂ?
ਕਿਉਂ ਕੀ ਮਤਲਬ? ਤੂੰ ਚਾਹ ਨਹੀਂ ਪਿਆ ਸਕਦੀ ਮੈਨੂੰ?
ਨਹੀਂ।
ਕਿਉਂ ਨਹੀਂ ਬਣਾ ਕੇ ਪਿਆ ਸਕਦੀ?
ਨਹੀਂ, ਵੈਸੇ ਹੀ ਮੈਂ ਨਹੀਂ ਬਣਾਣੀ, ਮੇਰਾ ਮੂਡ ਨਹੀਂ ਹੈਗਾ।
ਤੇਰੇ ਮੂਡ ਨੂੰ ਕੀ ਹੋਇਆ ਵਾ? ਹੁਣੇ ਤੇ ਤੂੰ ਸੁੱਤੀ ਉੱਠੀ ਆ, ਹਜੇ ਵੀ ਤੇਰਾ ਮੂਡ ਨਹੀਂ ਸਹੀ ਹੈਗਾ ਕੀ?
ਕੁਛ ਨਹੀਂ। ਵੈਸੇ ਹੀ ਨਹੀਂ ਮੂਡ ਸਹੀ।
ਨਹੀਂ, ਬਣਾ ਲਿਆ। ਨਹੀਂ, ਤੈਨੂੰ ਕਹਿਣ ਡਈ ਬਣਾ ਲਿਆ ਚਾਹ।
ਤੂੰ ਮੈਨੂੰ ਲੱਗਦਾ ਚਾਹ ਨਹੀਂ ਬਣਾਣੀ। ਮੇਰੀ ਗੱਲ ਸੁਣ, ਤੂੰ ਕਰਦੀ ਕੀ ਆ ਘਰ ਦੇ ਵਿੱਚ? ਸਾਰੀ ਦਿਹਾੜੀ ਤੇ ਵਿਹਲੀ ਬੈਠੀ ਰਹਿੰਦੀ ਆ।
ਕਿਉਂ, ਕੰਮ ਨਹੀਂ ਕਰਦੀ ਮੈਂ? ਹੋਰ ਕੌਣ ਕਰਦਾ ਕੰਮ?
ਕਿਹੜਾ ਕੰਮ ਤੂੰ ਕਰਦੀ ਆ?
ਰੋਟੀ ਬਣਾਉਂਦੀ ਆ, ਸਬਜ਼ੀ ਬਣਾਉਂਦੀ ਆ, ਆਟਾ ਗੁੰਨਦੀ ਆ।
ਹਾਂ, ਬਸ ਸਹੀ ਆ। ਆ ਦੋ ਚਾਰ ਕੰਮ ਜੇ ਜਿਹੜੇ ਹੈਗੇ ਮੈਨੂੰ ਗਿਣਾ ਛੱਡਦੀ। ਸਾਰੀ ਦਿਹਾੜੀ ਤੇਰਾ ਮੁੰਡਾ ਮੈਂ ਸਾਂਭਾਂ ਤੇ ਤੂੰ ਆ ਇੱਕ ਅੱਧਾ ਕੰਮ ਕਰਕੇ ਬੜਾ ਤੂੰ ਮੇਰੇ ਸਿਰ ਤੇ ਅਹਿਸਾਨ ਕਰਦੀ।
ਤੇ ਨਾ ਸਾਂਭਿਆ ਕਰੋ, ਨਾ ਸਾਂਭਿਆ ਕਰੋ, ਮੈਨੂੰ ਫੜਾ ਦਿਆ ਕਰੋ। ਆਪੇ ਤੇ ਫੜ ਕੇ ਬਹਿ ਜਾਂਦੇ ਹੋ ਮੁੰਡਾ ਮੇਰਾ।
ਅੱਛਾ, ਤੇਰੇ ਕਹਿਣ ਦਾ ਮਤਲਬ ਕਿ ਤੇਰਾ ਮੁੰਡਾ ਮੈਂ ਫੜ ਕੇ ਬਹਿ ਤੇ ਤੂੰ ਘਰ ਦਾ ਸਾਰਾ ਕੰਮ ਕਰਦੀ।
ਹਾਂਜੀ, ਕਰਦੀ ਆ ਉਹ ਤੇ।
ਇਹੋ ਹੀ ਮਤਲਬ ਹੈ ਨਾ?
ਹਾਂਜੀ।
ਵੇਖ ਲਓ ਕਿੰਨਾ ਝੂਠ ਬੋਲਣ ਦੀ ਹੈ ਤੁਹਾਡੇ ਸਾਹਮਣੇ।
ਨਹੀਂ, ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ। ਆ ਤੇਰੀ ਵੱਡੀ ਭੈਣ ਹੈਗੀ ਆ।
ਸੱਚੀ ਤਾਈ ਜੀ?
ਆਹੋ।